ਤਕਰੀਬਨ ਮਿੱਤਰੋ ਇੱਕ ਕੁਆਂਟਲ ਛਿਆਹਠ ਕਿਲੋ ਦੇ ਵਿੱਚ ਆਪਾਂ ਦੋ ਥੈਲੇ ਪਾਵਾਂਗੇ ਇਹਦੇ ਖਰੋੜ ਫੀਡ ਦੇ। ਪਰ ਥੱਲੇ ਵੀ ਜੌਂ ਆ ਗਏ, ਉੱਪਰ ਫੀ- ਫੀਡ ਆ ਗਈ ਤੇ ਉਦੋਂ ਉੱਪਰ ਐਗਰੀਮੀਨ ਫੋਰਟ ਆ ਗਿਆ। ਉਹ ਵੀ ਜਟੋ ਛੋਟੂ ਨਹੀਂ ਭਰ ਭਰ ਲੈ ਜਾਈ ਜਾਂਦੇ ਥੈਲੇ। ਤੇ ਤੁਹਾਨੂੰ ਦਿਖਾਉਣਾ, ਇੱਕ ਤੇਰਾਂ ਸੌ ਦਾ ਥੈਲਾ, ਇੱਕ ਸੋਲਾਂ ਸੌ ਦਾ ਵੀ, ਇੱਕ ਉੱਨੀ ਸੌ ਦੀ। ਤੇ ਆਪਾਂ ਜਿਹੜਾ ਥੈਲਾ ਪਾ ਰਹੇ ਹਾਂ ਜੱਟੋ ਖਰੋੜ ਫੀਡ ਦਾ, ਉਹ ਆਪਣੇ ਪਟਿਆਲੀ ਬਣਦਾ ਤੇ ਉਹਦੇ ਵਿੱਚ ਆਪਾਂ ਉੱਨੀ ਸੌ ਵਾਲਾ ਥੈਲਾ ਪਰ ਆ ਜਾਂਦੀ ਆ, ਉਹ ਬਾਰਾਂ ਪਰਸੈਂਟ ਆ ਜਾਂਦੀ ਆ। ਕਰੂਡ ਪ੍ਰੋਟੀਨ ਆ ਜਾਂਦਾ ਵੀਹ ਪਰਸੈਂਟ, ਕਰੂਡ ਫੈਟ, ਮੋਇਸਚਰ, ਬਾਕੀ ਏ ਆਈ ਆ ਜਾਂਦਾ। ਅੱਗੇ ਛੋਟੂ ਨਹੀਂ ਭਰਨਾ। ਲੋ ਵੀ ਜੱਟੋ ਵੀ ਜੱਟੋ vlog ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਬਈ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੱਗੇ ਆ ਮਿੱਤਰੋ ਡ- ਡੰਗਰਾਂ ਦਾ ਫੀਡ ਰਲਾਉਣ ਤੇ ਆਪਣੇ ਪਸ਼ੂਆਂ ਦਾ ਕਿਵੇਂ ਆਪਾਂ ਦਾਣਾ ਫੱਕਾ ਬਣਾਉਂਦੇ ਆ ਬਈ, ਉਹ ਤੁਹਾਨੂੰ ਦੱਸਾਂਗੇ ਸਾਰਾ ਕੁਝ। ਤੇ ਆਹ ਤਾਂ ਹੈਗਾ ਮਿੱਤਰੋ ਕੱਲਾ ਜੌਆਂ ਦਾ ਤੇ ਆਟੇ ਦਾ ਮਿਕਸਚਰ ਵੀ ਆਪਾਂ ਚੱਕੀ ਦੇ ਵਿੱਚੋਂ ਕਢਾ ਲਏ ਮਿੱਤਰੋ ਜੌਆਂ ਦਾ, ਤੇ ਆਪਣਾ ਕਣਕ ਹੋ ਗਈ, ਜੌਂ ਹੋ ਗਏ, ਤੇ ਉਹ ਆਪਾਂ ਨਾਲੇ ਖਰੋੜ ਫੀਡ ਦੀ ਆਪਾਂ ਇਹਦੇ ਵਿੱਚ ਆਪਣਾ ਤਕਰੀਬਨ ਮਿੱਤਰੋ ਇੱਕ ਕੁਆਂਟਲ ਛਿਆਹਠ ਕਿਲੋ ਦੇ ਵਿੱਚ ਆਪਾਂ ਦੋ ਥੈਲੇ ਪਾਵਾਂਗੇ ਇਹਦੇ ਖਰੋੜ ਫੀਡ ਦੇ। ਤੇ ਤੁਸੀਂ ਦੇਖ ਸਕਦੇ ਹੋ ਵੀ ਖਰੋੜ ਫੀਡ ਇਹਦੇ ਵਿੱਚ ਮਿੱਤਰੋ ਉੱਨੀ ਸੌ ਵਾਲਾ ਥੈਲਾ ਆ ਗਿਆ। ਇਹਦੇ ਵਿੱਚ ਸਾਰਾ ਹੀ ਮੱਕੀ ਹੋ ਗਈ ਤੇ ਆਪਣਾ ਸਾਰੇ ਹੀ ਇਹਦੇ ਵਿੱਚ ਆ ਜਾਂਦੇ ਨੇ ਤੱਤ। ਤੇ ਤੁਸੀਂ ਦੇਖ ਸਕਦੇ ਹੋ ਵੀ ਵਿੱਚ ਇਹਦੇ ਉੱਪਰ ਲਿਖੇ ਵੀ ਹੋਣਗੇ, ਤੁਹਾਨੂੰ ਵੀ ਪੜ੍ਹਾ ਦਿੰਦਾ। ਇਹਦੇ ਵਿੱਚ ਆ ਜਾਂਦੇ ਨੇ, ਤੁਸੀਂ ਦੇਖਦੇ ਹੋ ਕਰੂਡ ਫਾਈਬਰ ਆ ਜਾਂਦੀ ਆ, ਉਹ ਬਾਰਾਂ ਪਰਸੈਂਟ ਆ ਜਾਂਦੀ ਆ। ਕਰੂਡ ਪ੍ਰੋਟੀਨ ਆ ਜਾਂਦਾ ਵੀਹ ਪਰਸੈਂਟ, ਕਰੂਡ ਫੈਟ, ਮੋਇਸਚਰ, ਬਾਕੀ ਏ ਆਈ ਆ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਬਾਕੀ ਇਹਦੇ ਵਿੱਚ ਜਿਹੜਾ ਫੀਡ ਦੇ ਵਿੱਚ ਆ ਜਾਂਦੀ ਆ, ਛੋਲਿਆਂ ਦਾ ਛਿਲਕਾ ਹੋ ਗਿਆ ਜਿਵੇਂ, ਤੇ ਬਾਕੀ ਮੱਕੀ ਹੋ ਗਈ, ਜਵਾਰ ਹੋ ਗਈ, ਤੇ ਆਪਣਾ ਹੋਰ ਵੀ ਜਿਹੜੇ ਵੀ ਹੁੰਦੇ ਨੇ ਇਹਦੇ ਵਿੱਚ ਬੜੇਵੇਂ ਹੋ ਗਏ, ਖਲ ਹੋ ਗਈ, ਬਾਕੀ ਸੂਹ ਹੋ ਗਈ ਤੇ ਮੱਕੀ ਹੋ ਗਈ, ਹੋਰ ਛੋਲਿਆਂ ਦਾ ਛਿਲਕਾ ਹੋ ਗਿਆ, ਉਹ ਸਾਰਾ ਕੁਝ ਇਹ ਆਪਣਾ ਇਹਦੇ ਵਿੱਚ ਆ ਜਾਂਦਾ। ਤੇ ਆਹ ਉੱਪਰ ਇਹਦੇ ਉੱਪਰ ਆਪਾਂ ਫੇਰ ਪਾ ਦਾਂਗੇ। ਚੱਲ ਵੀ ਛੋਟੂ ਪਾ ਦੇ। ਤੇ ਤੇ ਜੱਟੂ ਐਵੇਂ ਆਪਾਂ ਦਾਣਾ, ਕਿਉਂਕਿ ਵੀ ਵਿੱਚ ਦੋ ਥੈਲੇ ਉਹ ਹੋ ਗਏ, ਤੇ ਆਹ ਹੁਣ ਉੱਪਰਲੇ ਪਾਸੇ ਫੇਰ ਜੌਆਂ ਦਾ ਆ ਗਿਆ, ਤੇ ਇਹਦੇ ਵਿੱਚ ਆਪਣੀ ਕਣਕ ਆ ਗਈ, ਜੌਂ ਆ ਗਿਆ। ਤੇ ਅਰੇ ਆਪਾਂ ਚੱਕੀ ਦੇ ਵਿੱਚੋਂ ਹੁਣੇ ਲੈ ਕੇ ਆਏ ਇਹਨੂੰ ਪਿਹਾ ਕੇ, ਉੱਪਰਲੇ ਪਾਸੇ ਇਹਨੂੰ ਕਰ ਲਾਂਗੇ ਮਿਕਸ, ਤੇ ਇਹਦੇ ਉੱਪਰ ਇੱਕ ਹੋਰ ਫੀਡ ਦਾ ਥੈਲਾ ਧਰ ਦਾਂਗੇ। ਤੇ ਇਹਦੇ ਨਾਲ ਐ ਹੋ ਜਾਂਦਾ ਜਦੋਂ ਮਿਕਸ ਹੋ ਜਾਂਦਾ ਤੇ ਆਪਣਾ ਦਾਣਾ ਤਕਰੀਬਨ ਵਧ ਜਾਂਦਾ, ਕਿਉਂਕਿ ਕੰਮ ਤਾਂ ਦਾਣਾ ਉਨਾ ਹੀ ਕਰਦਾ। ਤੇ ਵਿੱਚ ਆਪਾਂ ਹੋਰ ਪਾਵਾਂਗੇ, ਵੇਰਕਾ ਦੀ ਖਲ ਪਾਵਾਂਗੇ ਤੇ ਹੋਰ ਸਾਰਾ ਸਮਾਨ ਪਾਵਾਂਗੇ ਵਿੱਚ ਆਪਾਂ। ਭਾਈ ਜੇ ਕਿਸੇ ਨੇ ਨੂਣ ਪਾਉਣਾ ਹੁੰਦਾ ਨੂਣ ਵੀ ਪਾ ਸਕਦਾ, ਆਪਣੇ ਐਕਸਟਰਾ ਸੂਹ ਪਾਉਣੀ ਆ, ਜੋ ਤੁਸੀਂ ਮਟੀਰੀਅਲ ਪਾਉਣਾ ਬਾਈ ਉਹ ਵੀ ਪਾ ਸਕਦੇ ਹੋ। ਤੇ ਆਪਾਂ ਵੀ ਵਿੱਚ ਮਿਕਸ ਕਰਾਂਗੇ, ਇਹਦੇ ਵਿੱਚ ਜਿਹੜਾ ਕੈਲਸ਼ੀਅਮ ਦਾ ਪਾਊਡਰ ਮਿਕਸ ਕਰਾਂਗੇ। ਤੇ ਬਾਕੀ ਹੋਰ ਆਪਾਂ ਬਾਕੀ ਐਗਰੀਮੀਨ ਫੋਰਟ ਪਾਇਆ ਜਿਹੜਾ ਪੰਜ ਕਿਲੋ ਦਾ ਪੈਕਟ ਹੁੰਦਾ, ਤਾਂ ਆਪਾਂ ਉਹ ਆਪਣੇ ਤਕਰੀਬਨ ਢਾਈ ਕੁਇੰਟਲ ਦਾਣੇ ਦੇ ਵਿੱਚ ਆਪਾਂ ਪੰਜ ਕਿਲੋ ਐਗਰੀਮੀਨ ਫੋਰਟ ਪਾ ਦਿੰਦੇ ਹੁੰਦੇ ਆ। ਤੇ ਬਾਕੀ ਹੋਰ ਤੁਸੀਂ ਦੇਖ ਸਕਦੇ ਹੋ ਵੀ ਬਾਅਦ ਦੇ ਵਿੱਚ ਆਪਾਂ ਹੁਣ ਫੀਡ ਦਾ ਥੈਲਾ ਉੱਪਰਲੇ ਪਾਸੇ ਪਾ ਕੇ ਤੇ ਉਹਦੇ ਉੱਪਰ ਐਗਰੀਮੀਨ ਫੋਰਟ ਪਾ ਤੇ ਆਪਾਂ ਪਹਿਲਾਂ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਅੱਧਾ ਐਗਰੀਮੀਨ ਫੀਡ ਇਹਦੇ 'ਚ ਪਾਤਾ ਤੇ ਬਾਕੀ ਉਹਦੇ ਉੱਪਰ ਪਾ ਦਾਂਗੇ। ਤੇ ਤੁਸੀਂ ਦੇਖ ਸਕਦੇ ਹੋ ਵੀ ਆਹ ਖਰੋੜ ਫੀਡ ਆ ਗਈ, ਤੇ ਇਹਦੇ ਵਿੱਚ ਤੱਤ ਤਕਰੀਬਨ ਆਪਣੇ ਸਾਰੇ ਹੀ ਆ ਜਾਂਦੇ ਨੇ। ਤੇ ਬਾਕੀ ਆਪਣਾ ਦਾਣਾ ਆਪਾਂ ਨੂੰ ਐ ਹੋ ਜਾਂਦਾ ਵੀ ਵੱਧ ਹੋ ਜਾਂਦਾ ਥੋੜ੍ਹਾ ਜਿਹਾ, ਆਪਣੇ ਦਿਨ ਵੱਧ ਕੱਢ ਜਾਂਦਾ, ਤਕਰੀਬਨ ਇੱਕ ਇੱਕ ਵਾਰ ਦਾ ਦਾਣਾ ਰਲਾਇਆ ਵਾ ਇੱਕ ਮਹੀਨਾ ਨਿਕਲ ਜਾਂਦਾ।
ਤੇ ਲੋ ਵੀ ਜੱਟੋ, ਕਰੋ ਚੈੱਕ ਗੱਲਬਾਤ। ਦਾਣੇ ਦੀ ਕੁਆਲਿਟੀ ਮਿੱਤਰੋ ਕਈ ਤਰ੍ਹਾਂ ਦੀ ਆ ਜਾਂਦੀ ਹੈ, ਜਿਵੇਂ ਇੱਕ ਤੇਰਾਂ ਸੌ ਦਾ ਥੈਲਾ, ਇੱਕ ਸੋਲਾਂ ਸੌ ਦਾ ਵੀ, ਇੱਕ ਉੱਨੀ ਸੌ ਦੀ। ਤੇ ਆਪਾਂ ਜਿਹੜਾ ਥੈਲਾ ਪਾ ਰਹੇ ਹਾਂ ਜੱਟੋ ਖਰੋੜ ਫੀਡ ਦਾ, ਉਹ ਆਪਣੇ ਪਟਿਆਲੀ ਬਣਦਾ ਤੇ ਉਹਦੇ ਵਿੱਚ ਆਪਾਂ ਉੱਨੀ ਸੌ ਵਾਲਾ ਥੈਲਾ ਪਾ ਰਹੇ ਹਾਂ। ਇਹਦੇ ਵਿੱਚ ਆਪਣੇ ਪ੍ਰੋਟੀਨ ਵੀ ਸਾਰੇ ਆ ਜਾਂਦੇ ਨੇ, ਬਾਕੀ ਬਈ ਕੁਆਲਿਟੀ ਵੀ ਉੱਪਰ ਆ ਜਾਂਦੀ ਹੈ ਦਾਣੇ ਦੀ। ਤੇ ਦੇਖ ਸਕਦੇ ਹੋ ਵੀ ਦਾਣਾ ਨਿਰਾ ਹੀ ਆ। ਤੇ ਮਿੱਤਰੋ ਜਿਹੜਾ ਸੁੰਜਨ ਫੀਡ ਆ, ਇਹ ਆਪਣੇ ਬਿਨਾਂ ਉਹਦੇ ਤੋਂ ਆ ਜਾਂਦੀ ਆ ਵੀ ਨਾ ਤਾਂ ਇਹਦੇ ਵਿੱਚ ਯੂਰੀਆ ਹੁੰਦੀ ਆ। ਮਿੱਤਰੋ ਆਪਣੀ ਸੁੰਜਨ ਫੀਡ ਆ ਜਾਂਦੀ ਆ, ਇਹ ਔਲ ਆਪਣਾ ਟੋਟਲੀ ਔਰਗੈਨਿਕ ਆ ਜਾਂਦੀ ਆ, ਮਤਲਬ ਵੀ ਨਾ ਤਾਂ ਇਹਦੇ ਵਿੱਚ ਕੋਈ ਯੂਰੀਆ, ਇਹ ਫੀਡ ਦਾ ਮਤਲਬ ਵੀ ਨੌ ਸੁੰਜਨ ਫੀਡ ਮਿੱਤਰੋ ਨੌ ਹਜ਼ਾਰ ਆ ਜਾਂਦੀ ਆ। ਤੇ ਇਹ ਆਪਾਂ ਜਿਵੇਂ ਆਪਣੇ ਸੋਲਾਂ ਕਿਲੋ ਆਪਣਾ ਦੁੱਧ ਗੈਂ ਹੇਠ ਜਾਂ ਅਠਾਰਾਂ ਕਿਲੋ, ਵੀਹ ਕਿਲੋ, ਆਪਾਂ ਉਹਦੇ ਹਿਸਾਬ ਨਾਲ ਪਾ ਸਕਦੇ ਹਾਂ, ਅੱਠ ਹਜ਼ਾਰ ਪਾ ਸਕਦੇ ਹਾਂ। ਪਰ ਮਿੱਤਰੋ ਆਪਾਂ ਸੁੰਜਨ ਫੀਡ ਪਾਉਂਦੇ ਹਾਂ ਨੌ ਹਜ਼ਾਰ ਇਹਦਾ। ਤਾਂ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਵੀ ਨਾ ਤਾਂ ਇਹਦੇ ਵਿੱਚ ਯੂਰੀਆ ਤਾਂ ਨਾ ਹੀ ਅੱਗੇ ਡੰਗਰ ਨੂੰ ਖਰਾਬ ਹੋਣ ਦਿੰਦੀ ਆ, ਜਿਵੇਂ ਹੋਰ ਫੀਡਾਂ ਦੇ ਵਿੱਚ ਆਪਾਂ ਨੌ ਦਾ ਕਾਹਨੂੰ ਲੈਣਾ ਮਿੱਤਰੋ, ਬਾਕੀ ਤੁਹਾਨੂੰ ਵੀ ਪਤਾ ਹੀ ਆ ਮਿੱਤਰੋ। ਬਿਲਕੁਲ ਜੀ ਬਿਲਕੁਲ। ਤੇ ਦੋਸਤੋ ਆਪਾਂ ਜਿਹੜਾ ਕੀ ਆਪਣਾ ਇੱਕ ਕੁਆਂਟਲ ਛਿਆਹਠ ਕਿਲੋ ਦਾ ਆਪਣਾ ਦਾਣਾ ਹੋ ਗਿਆ, ਵਿੱਚ ਜੌਂ ਹੋ ਗਏ ਤੇ ਵਿੱਚ ਆਪਣੀ ਕਣਕ ਹੋ ਗਈ ਤੇ ਉਹਦਾ ਮਿਕਸਚਰ ਸੀਗਾ। ਤੇ ਬਾਕੀ ਦੋ ਥੈਲੇ ਆਪਣੇ ਇੱਕ ਕੁਆਂਟਲ ਮਾਲ ਤਕਰੀਬਨ ਇਹ ਹੋ ਗਿਆ, ਕਿਉਂਕਿ ਇਹ ਪੰਜਾਹ ਕਿਲੋ ਦਾ ਜੱਟੋ ਥੈਲਾ ਹੁੰਦਾ ਖਰੋੜ ਫੀਡ ਦਾ ਜਿਹੜਾ ਆਪਾਂ ਪਾਇਆ, ਤੇ ਇੱਕ ਕੁਆਂਟਲ ਮਾਲ ਇਹ ਹੋ ਗਿਆ। ਤਕਰੀਬਨ ਆਪਾਂ ਢਾਈ ਕੁਆਂਟਲ ਦਾ ਸਾਰਾ ਮਿਕਸਚਰ ਬਣਾ ਰਹੇ ਹਾਂ। ਵੀ ਇਹ ਘੱਟ ਰੇਟ ਦੇ ਵਿੱਚ ਜੱਟੋ ਤੁਸੀਂ ਕਿਵੇਂ ਆਪਦਾ ਦਾਣਾ ਤਿਆਰ ਕਰ ਸਕਦੇ ਹੋ, ਉਹਨਾਂ ਵਾਸਤੇ। ਬਾਕੀ ਜਿਹੜੇ ਡੇਅਰੀ ਫਾਰਮ ਵਾਲੇ ਵੀਰ ਦੇਖਦੇ ਨੇ ਭਾਈ, ਤੁਹਾਡੇ ਵਾਸਤੇ ਤੁਸੀਂ ਅਲੱਗ ਆ, ਕਿਉਂਕਿ ਆਪ ਤੁਹਾਡੇ ਡੈਰੀ ਦੇ ਜਿਹੜੇ ਡੰਗਰ ਨੇ, ਪਸ਼ੂ ਨੇ, ਉਹ ਵੀ ਤੁਹਾਡੇ ਜ਼ਿਆਦਾ ਹੁੰਦੇ ਨੇ ਤੇ ਬਈ ਆਪਣੇ ਜ਼ਿਆਦਾ ਦੁੱਧ ਵਾਲੇ ਹੁੰਦੇ ਨੇ। ਤਾਂ ਬਈ ਸਭ ਦਾ ਆਪਦਾ ਆਪਦਾ ਤਰੀਕਾ ਸੀ, ਜਿਹੜੇ ਤਰੀਕੇ ਨਾਲ ਦਾਣਾ ਰਲਾ ਰਹੇ ਹਾਂ ਤੁਸੀਂ ਉਹ ਵੀ ਦੇਖ ਸਕਦੇ ਹੋ। ਵੀ ਆਹ ਆਪਣਾ ਦਾਣਾ ਹੋ ਗਿਆ ਜਿਹੜਾ ਮਿਕਸ ਹੋ ਗਿਆ, ਤੇ ਕਿਉਂਕਿ ਆਪਣਾ ਜੌਂ ਦੇ ਵਿੱਚ ਵੀ ਬਹੁਤ ਤੱਤ ਹੁੰਦੇ ਨੇ। ਬਾਕੀ ਆਪਾਂ ਐਗਰੀਮੀਨ ਫੋਟੋ ਪਾ ਦਿੰਦੇ ਹੁੰਦੇ ਆ, ਤੇ ਬਾਕੀ ਜੇ ਨੂਣ ਪਾਉਣਾ ਕਿਸੇ ਵੀਰ ਨੇ ਉਹ ਵੀ ਪਾ ਸਕਦੇ ਆ। ਤੇ ਮਿੱਤਰੋ ਇਹ ਇਹ ਸੀਗਾ ਸਾਡਾ ਜਿਵੇਂ ਆਪਾਂ ਦਾਣਾ ਤਿਆਰ ਕਰ ਰਹੇ ਹਾਂ, ਆਪਾਂ ਘਰ ਦਾ ਦਾਣਾ ਘੱਟ ਰੇਟ ਦੇ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ, ਉਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਦਾਣੇ ਦੀ ਕੁਆਲਿਟੀ ਵੀ ਬਾਈ ਆਪਣੇ ਜਿਹੜਾ ਬਾਕੀ ਹੋਰ ਕਈ ਪਾ ਲੈਂਦੇ ਨੇ ਬਾਈ, ਜਿਵੇਂ ਹੋ ਗਿਆ ਆਪਣਾ ਡੈ ਵੇਰਕਾ ਡੈਰੀ ਦੀ ਹੋ ਗਈ ਫੀਡ ਹੋ ਗਈ, ਉਹ ਪਾ ਸਕਦੇ ਹੋ ਮਿੱਤਰੋ ਤੁਸੀਂ, ਕੈਲਸ਼ੀਅਮ ਪ੍ਰੋਟੀਨ ਜੋ ਮਰਜ਼ੀ ਪਾ ਸਕਦੇ ਹੋ ਜੱਟੋ। ਤੇ ਬਾਕੀ ਆਪਾਂ ਇਹ ਬਾਈ ਐਗਰੀਮੀਨ ਐਗਰੀਮੀਨ ਫੋਰਟ ਹੁੰਦਾ, ਉਹ ਆਪਾਂ ਇੱਦਾਂ ਵੀ ਪਾ ਦਿੰਦੇ ਹੁੰਦੇ ਹਾਂ ਪਾਊਡਰ ਵਾਲਾ, ਤੇ ਬਾਕੀ ਆਪਾਂ ਦਾਣੇ ਦੇ ਵਿੱਚ ਰਲਾ ਕੇ ਵੀ ਪਾ ਦਿੰਦੇ ਹਾਂ, ਉਹ ਬਾਈ ਆਪਦਾ ਆਪਦਾ ਹਿਸਾਬ ਹੁੰਦਾ। ਵੀ ਆਪਣਾ ਜਿਹੜਾ ਲੇਅਰ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਆ, ਵੀ ਤਕਰੀਬਨ ਆਪਣਾ ਵੀ ਉੱਪਰ ਥੱਲੇ ਵੀ ਜੌਂ ਆ ਗਏ, ਉੱਪਰ ਫੀ ਫੀਡ ਆ ਗਈ ਤੇ ਉਦੋਂ ਉੱਪਰ ਐਗਰੀਮੀਨ ਫੋਰਟ ਆ ਗਿਆ, ਤੇ ਨਾਲ ਦੀ ਨਾਲ ਫੇਰ ਉੱਪਰ ਜੌਂ ਆ ਗਏ। ਤੇ ਹੁਣ ਇਹਨੂੰ ਆਪਾਂ ਦੋ ਵਾਰ ਵਾਢਾ ਲਾ ਕੇ ਆਪਾਂ ਆਪਣਾ ਢੋਲ ਭਰ ਲਾਂਗੇ। ਹੋ ਗਈ ਆਪਾਂ ਇੱਕ ਵਾਰ ਦਾ ਵੱਢ ਤਾ ਇਹਨੂੰ ਰਲਾ ਕੇ ਤਾ, ਤੇ ਦੂਜੀ ਵਾਰ ਲੱਗਾਂਗੇ ਵੱਢਣਾ। ਤੇ ਬਾਹਰਲੇ ਪਾਸੇ ਮਿੱਤਰੋ ਆਪਣੀ ਜੀਰੀ ਦੇ ਵਿੱਚ ਆਪਣਾ ਪੂਰੀ ਲਾਈ ਵੀ ਆ ਫੌਜ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਨੇ ਆਪਣੀ ਮੱਕੀ ਵਾਲੇ ਕਿੱਲੇ ਵੀ ਲਾਏ ਨੇ ਭਰਾਵੋ, ਆਪਣੇ ਤਿੰਨ ਕਿੱਲੇ ਮੱਕੀ ਦੇ ਸੀਗੇ ਤੇ ਉਹ ਐਤਕੀ ਆਪਾਂ ਚਾਰ ਪਾ ਕੇ ਹੋ ਗਏ ਵਿਹਲੇ।
ਤੇ ਇੱਧਰ ਬਾਕੀ ਚੱਲ ਰਿਹਾ ਮਹਿਕਮਾ ਸਾਰਾ, ਉਧਰ ਰਾਮੂ ਜੀ ਉਹਨੀ ਪੂਰਾ ਗਾਈਡ ਕਰ ਰਹੇ ਨੇ ਇਹਨਾਂ ਦੇ, ਜਿਵੇਂ ਉਸਤਾਦ ਜੀ। ਤੇ ਬਾਕੀ ਇੱਧਰਲੇ ਪਾਸੇ ਮਹਿਕਮਾ ਸਾਰਾ। ਇਹ ਜੀਰੀ ਦੇ ਵਿੱਚ ਭਰਾਵੋ ਆਪਣਾ ਹੱਥ ਫੇਰ ਰਿਹਾ ਵੀ ਜਿਹੜਾ ਕਬਾੜ ਦਾ ਬੂਝਾ ਹੁੰਦਾ ਉਹ ਚੱਕ ਲੈਂਦੇ ਆ। ਤੇ ਬਾਕੀ ਮਿੱਤਰੋ ਇਹਦਾ ਕੋਈ ਜ਼ਰੂਰੀ ਇਹ ਕੰਮ ਨਹੀਂ ਹੈਗਾ ਵੀ ਆਪਾਂ ਕਬਾੜ ਹੀ ਕੱਢਣਾ। ਤੇ ਆਹ ਕਿੱਲਿਆਂ ਦੇ ਵਿੱਚ ਤਕਰੀਬਨ ਆਪਣੇ ਕਬਾੜ ਦਾ ਤਾਂ ਇੱਕ ਦੋ ਇੱਕ ਦੋ ਕੁ ਬੁੱਝੇ ਹੀ ਆ। ਤੇ ਇਹਦੇ ਵਿੱਚ ਐਂ ਹੋ ਜਾਂਦਾ ਭਰਾਵੋ, ਇੱਕ ਤਾਂ ਜੀਰੀ ਨੂੰ ਹਵਾ ਲੱਗਣ ਦਾ ਰਸਤਾ ਜਿਹਾ ਹੋ ਜਾਂਦਾ, ਤੇ ਬਾਕੀ ਜੜਬ ਜੁੜਬ ਹਟ ਜਾਂਦੀ। ਇੱਕ ਵਾਰ ਪੈਰ ਫਿਰ ਜਾਵੇ ਤਾਂ ਇਹ ਇੱਕ ਰੇਹ ਦਾ ਹੀ ਕੰਮ ਕਰਦਾ, ਤੇ ਇਹਦੇ ਨਾਲ ਜੀਰੀ ਬਹੁਤ ਭੱਜਦੀ ਆ। ਤੇ ਜੀਰੀ ਦੇ ਵਿੱਚ ਇੱਕ ਵਾਰ ਪੈਰ ਵੱਜਣਾ ਮਿੱਤਰੋ ਜ਼ਰੂਰੀ ਆ। ਤਾਂ ਸਾਰੇ ਭਰਾ ਜਿਹਨੂੰ ਜਿਹਨੂੰ ਵੀ ਬਾਕੀ ਬਈ ਆਪਦਾ ਆਪਦਾ ਹਿਸਾਬ ਕਿਤਾਬ ਆ ਤੁਹਾਡਾ, ਤੇ ਆਪਾਂ ਤਾਂ ਬਈ ਇੱਕ ਇੱਕ ਪੈਰ ਮਰਵਾ ਦੇਣਾ ਉਹਨਾਂ, ਚਾਹੇ ਕਬਾੜ ਹੋਵੇ ਚਾਹੇ ਨਾ ਹੋਵੇ ਜੀਰੀ ਦੇ ਵਿੱਚ। ਤੇ ਉੱਧਰੋਂ ਡੈਡੀ ਫਿਰਦੇ ਨੇ, ਕਮਾਂਡ ਦਿੰਦੇ ਨੇ ਇਹਨਾਂ ਨੂੰ ਸਾਰਿਆਂ ਨੂੰ। ਤੇ ਲੋ ਵੀ ਫਾਂਟ ਇੱਕ ਅੱਧੇ ਕਿੱਲੇ ਦੀ ਤਕਰੀਬਨ ਪੌਣ ਕਿੱਲੇ ਤੋਂ ਵੱਧੇ ਜਾ ਰਿਹਾ ਇੱਕ ਫਾਂਟ ਦੇ ਵਿੱਚ। ਤੇ ਬਾਕੀ ਚੱਲ ਰਿਹਾ ਮਿੱਤਰੋ ਕੰਮ ਮਾਰੋ ਮਾਰ, ਇੱਧਰ ਦਾਣਾ ਰਲਾ ਰਹੇ ਨੇ। ਲੋ ਵੀ ਜੱਟੋ ਆਪਣਾ ਦਾਣਾ ਬਣ ਕੇ ਤਿਆਰ ਹੋ ਚੁੱਕਿਆ, ਤੇ ਇਹਦੇ ਵਿੱਚ ਆਪਾਂ ਪਾਇਆ ਘਰ ਦਾ ਮਟੀਰੀਅਲ ਸਾਰਾ, ਜੌਂ ਹੋ ਗਏ, ਆਪਣਾ ਮੱਕੀ ਹੋ ਗਈ, ਛਿਲਕੇ ਹੋ ਗਏ, ਕਣਕ ਹੋ ਗਈ, ਤੇ ਛੋਲਿਆਂ ਦਾ ਛਿਲਕਾ ਹੋ ਗਿਆ ਮਿੱਤਰੋ, ਤੇ ਬਾਕੀ ਐਗਰੀਮੀਨ ਫੋਟੋ ਹੋ ਗਿਆ। ਤਾਂ ਤੁਸੀਂ ਦੇਖ ਦੇਖ ਸਕਦੇ ਹੋ ਵੀ ਆਪਣੀ ਦੂਜੀ ਵਾਰ ਹੋ ਗਈ ਕੰਪਲੀਟ। ਤੇ ਛੋਟੂ ਉਹਨਾਂ ਨੇ ਲਾਇਆ ਹੋਇਆ ਪੂਰਾ ਜ਼ੋਰ। ਕਿਉਂ ਜੀ ਛੋਟੂ ਜੀ, ਕਿਆ ਹਾਲ ਹੈਗੀ?
हाँ, हाल तो बहुत बढ़िया चल रही है ना रे, बड़ा रहा है आ जाते बराबर ठीक बता।
ਲੋ ਵੀ ਮਿੱਤਰੋ ਨੂੰ ਚੂਪ ਨੂੰ ਜ਼ੁਕਾਮ ਹੋ ਗਿਆ, ਕਹਿੰਦੇ ਵੀ ਹਾਲ ਤਾਂ ਮਾੜਾ ਹੀ ਚੱਲਦਾ। ਇਹਦੇ ਵਿੱਚ ਜੱਟੋ ਬੜੇਮੇ ਬੜੂਮਿਆਂ ਦੀ ਖਾਲ ਆ, ਬਾਕੀ ਸਾਰਾ ਕੁਝ ਪੈ ਕੇ ਤਿਆਰ ਆ ਮਿੱਤਰੋ ਆਪਣਾ ਮਟੀਰੀਅਲ। ਤੇ ਹੁਣ ਇਹਨਾਂ ਨੇ ਜਾਣਾ ਡੰਗਰਾਂ ਦੇ ਪਸ਼ੂਆਂ ਦੇ ਮੂੰਹ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਵੀ ਪਸ਼ੂ ਵੀ ਆਪਣਾ ਐ ਹੁਣ ਲਾਈਟ ਭੱਜੀ ਵੀ ਆ ਤੇ ਗਰਮੈਸ਼ ਪੂਰੀ ਹੋਈ ਵੀ ਆ, ਕਿਉਂਕਿ ਤਿੰਨ ਦਿਨ ਹੋ ਗਏ ਮੀਂਹ ਪੈ ਰਿਹਾ। ਤੇ ਬਾਕੀ ਚੱਲ ਰਿਹਾ ਕੰਮ ਮਾਰੋ ਮਾਰ। ਉਹ ਵੀ ਜੱਟੋ ਛੋਟੂ ਨਹੀਂ ਭਰ ਭਰ ਲੈ ਜਾਈ ਜਾਂਦੇ ਥੈਲੇ, ਤੇ ਤੁਹਾਨੂੰ ਦਿਖਾਉਣਾ। ਲਓ ਵੀ ਜੱਟੋ ਡਰੰਮ ਲੱਗੇ ਛੋਟੂ ਨਹੀਂ ਭਰਨ। ਤੇ ਲਓ ਵੀ ਜੱਟੋ ਆਹ ਡਰੰਮ ਭਰ ਕੇ ਪੈ ਜਾਣਗੇ ਹਲੇ ਤਾਂ ਨਾ ਦੋ ਥੈਲੇ, ਦੋ ਪੈ ਜਾਣਗੇ। ਲੋ ਜੀ ਮਿੱਤਰੋ ਡਰੰਮ ਜਿਹਾ ਪੂਰਾ ਭਰ ਗਿਆ ਸੀ ਛੋਟੂ ਨੇ ਮਾਰ ਮਾਰ ਡੰਡੇ, ਕਹਿੰਦੇ ਵੀ ਵਿੱਚ ਵਾੜਤਾ ਢੋਲ ਪੂਰਾ। ਤੇ ਢੋਲ ਦੇ ਵਿੱਚ ਤਕਰੀਬਨ ਪੈ ਗਏ ਮਿੱਤਰੋ ਪੰਜ ਥੈਲੇ, ਸਾਢੇ ਕੁ ਚਾਰ ਮਤਲਬ ਆਉਣੇ ਸੀਗੇ ਥੋੜ੍ਹੇ ਜਿਹੇ, ਸਾਢੇ ਕੁ ਚਾਰ ਥੈਲਿਆਂ ਦਾ ਗੇੜ ਪੈ ਗਿਆ। ਮੈਨੂੰ ਲੱਗਦਾ ਇੱਕ ਢੋਲ ਇੱਕ ਥੈਲਾ ਹੋਰ ਖਪਾ ਦੂ ਇਹਦੇ ਵਿੱਚ। ਤੇ ਬਾਕੀ ਕਹਿੰਦਾ ਵੀ ਡੰਗਰਾਂ ਦਾ ਡੇਢ ਮਹੀਨੇ ਦਾ ਮਹੀਨੇ ਵਾਂਗੂ ਲੰਘ ਜੂਗਾ, ਤੇ ਮਹੀਨੇ ਦਾ ਰਾਸ਼ਨ ਪਾਣੀ ਕਹਿੰਦਾ ਵੀ ਢੋਲ ਦੇ ਵਿੱਚੇ ਕਰ ਦੇਣਾ ਸਾਰਾ ਕੁਛ। ਤੇ ਪੂਰਾ ਕੰਮ ਮਾਰੋ ਮਾਰ ਚੱਲ ਰਿਹਾ।